ਨੰਗਲ ਦੇ ਨਾਲ ਲੱਗਦੇ ਜੰਗਲੀ ਖੇਤਰ ਵਿੱਚੋਂ ਜੰਗਲੀ ਜਾਨਵਰ ਮਾਰਗ ਉੱਪਰ ਆ ਜਾਂਦੇ ਨੇ, ਜਿਸ ਦੇ ਚਲਦਿਆਂ ਅਕਸਰ ਹੀ ਦੁਰਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ। ਇਹੋ ਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ ਮੌਜੋਵਾਲ ਤੋਂ, ਜਿੱਥੇ ਨੰਗਲ ਮੌਜੋਵਾਲ ਮਾਰਗ ਦੇ ਉੱਤੇ ਅਚਾਨਕ ਨੀਲ ਗਾਂ ਮਾਰਗ ਉੱਤੇ ਆ ਰਹੀ ਗੱਡੀ ਨਾਲ ਟਕਰਾ ਗਈ। ਜਿਸ ਦੇ ਚਲਦਿਆਂ ਜਿੱਥੇ ਗੱਡੀ ਨੂੰ ਭਾਰੀ ਨੁਕਸਾਨ ਹੋਇਆ, ਉੱਥੇ ਹੀ ਗੱਡੀ ਪਿੱਛੇ ਆ ਰਿਹਾ ਮੋਟਰਸਾਈਕਲ ਸਵਾਰ ਵੀ ਦੁਰਘਟਨਾ ਦਾ ਸ਼ਿਕਾਰ ਹੋ ਗਿਆ। ਇਸ ਦੁਰਘਟਨਾ ਵਿੱਚ ਮੋਟਰਸਾਈਕਲ ਸਵਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਸੂਚਨਾ ਮਿਲਣ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਮੌਕੇ ਤੇ ਪਹੁੰਚ ਗਈ ਤੇ ਮੋਟਰਸਾਈਕਲ ਸਵਾਰ ਜ਼ਖਮੀ ਨੂੰ ਜੇਰੇ ਇਲਾਜ ਲਈ ਸਿਵਲ ਹਸਪਤਾਲ ਨੰਗਲ ਪਹੁੰਚਾਇਆ ਗਿਆ, ਜਿੱਥੇ ਜ਼ਖਮੀ ਨੂੰ ਪ੍ਰਥਮ ਉਪਚਾਰ ਦੇਣ ਤੋਂ ਬਾਅਦ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਟੱਕਰ ਇਨੀ ਜ਼ਬਰਦਸਤ ਸੀ ਕਿ ਗੱਡੀ ਦੇ ਏਅਰ ਬੈਗ ਖੁੱਲ੍ਹ ਗਏ ਤੇ ਨੀਲ ਗਾਂ ਦੀ ਮੌਤ ਹੋ ਗਈ। ਵੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਨਹੀਂ, ਮੈਂ ਪਿੱਛੇ ਤੋਂ ਆ ਰਿਹਾ ਸੀ ਮੌਜੋਵਾਲ ਤੋਂ ਤੇ ਇੱਥੇ ਆਇਆ ਸੀ। ਮੈਂ ਬੜੇ ਸਲੋ ਸਪੀਡ ਤੇ ਚੱਲ ਰਿਹਾ ਸੀ ਤੇ ਇੱਧਰ ਤੋਂ ਦੋ ਵੈਨਾਂ ਦੌੜੀਆਂ ਆਈਆਂ, ਉਹ ਮੇਰੇ ਇੰਜਣ ਦੇ ਉੱਪਰ ਆ ਕੇ ਆ ਕੇ ਪੈ ਗਈਆਂ, ਵਿੱਚ ਵੱਜੀਆਂ ਆ ਕੇ। ਉਦੋਂ ਹੀ ਬੈਗ ਖੁੱਲ ਗਏ, ਮੈਨੂੰ ਤਾਂ ਹਨੇਰਾ ਹੋ ਗਿਆ ਬਿਲਕੁਲ ਹੀ ਅੰਦਰ।
ਤੁਸੀਂ ਕਿੱਥੇ ਉਦੋਂ ਕਿੱਥੇ ਜਾਣਾ ਸੀਗਾ?
ਮੈਂ ਸ਼ਿਵਾਲਿਕ ਦੇ ਵਿੱਚ ਜਾਣਾ।
ਆਏ ਕਿੱਥੋਂ?
ਆਹ ਮੌਜੋਵਾਲ ਤੋਂ, ਛੋਟੇਵਾਲ ਤੋਂ, ਛੋਟੇਵਾਲ ਸਕੂਲ ਦਾ ਵੀ ਛੱਡ ਕੇ ਆਇਆ ਮੈਂ।
ਸਾਨੂੰ ਕੰਟਰੋਲ ਰੂਮ ਇੱਕ ਸੌ ਬਾਰਾਂ ਤੋਂ ਇਨਫੋਰਮੇਸ਼ਨ ਮਿਲੀ ਹੈ, ਇੱਥੇ ਮੌਜੋਵਾਲ ਨੇੜੇ ਐਕਸੀਡੈਂਟ ਹੋਇਆ ਤੇ ਨੀਲ ਗਾਏ ਆਪਣੇ ਗੱਡੀ ਨਾਲ ਵੱਜ ਗਈ, ਟਕਰਾ ਗਈ ਤੇ ਗੱਡੀ ਰੁਕਣ ਕਾਰਨ ਪਿੱਛੋਂ ਇੱਕ ਮੋਟਰਸਾਈਕਲ ਸਵਾਰ ਗੱਡੀ ਦੇ ਨਾਲ ਟਕਰਾ ਗਿਆ, ਜਿਹਦੇ ਥੋੜ੍ਹੀਆਂ ਮਾਮੂਲੀ ਸੱਟਾਂ ਲੱਗੀਆਂ, ਉਹਨੂੰ ਸਿਵਲ ਹਸਪੀਟਲ ਨੰਗਲ ਪਹੁੰਚਾਇਆ ਗਿਆ।
ਹਾਂਜੀ, ਸਾਡੇ ਕੋਲ ਇੱਕ ਪੇਸ਼ੈਂਟ ਆਇਆ ਜੀਵਨ ਸ਼ਰਮਾ, ਉਹਨਾਂ ਦਾ ਐਕਸੀਡੈਂਟ ਮੌਜੋਵਾਲ ਹੋਇਆ ਹੈ, ਨੀਲ ਗਾਇ ਉਹਨਾਂ ਦੇ ਵਿੱਚ ਵੱਜੀ ਸੀਗੀ। ਸਾਡੇ ਕੋਲ ਜਦੋਂ ਪੇਸ਼ੈਂਟ ਆਇਆ, ਉਹਨਾਂ ਦੇ ਨੱਕ ਤੇ ਕਾਫੀ ਜ਼ਿਆਦਾ ਲੈਸਰੇਸ਼ਨ ਸੀਗੀ ਤੇ ਆਈ ਸਵੈਲਿੰਗ ਵੀ ਬਹੁਤ ਜ਼ਿਆਦਾ ਸੀਗੀਆਂ। ਪੇਸ਼ੈਂਟ ਦਾ ਬੀਪੀ ਵਗੈਰਾ ਠੀਕ ਹੈ, ਪਲਸ ਠੀਕ ਹੈ, ਲੇਕਿਨ ਉਹ ਕਹਿ ਰਹੇ ਕਿ ਉਹਨਾਂ ਨੂੰ ਆਪਣੀ ਲਿੰਬਸ ਜਿਹੜੀਆਂ ਹੈਗੀਆਂ, ਚਾਰੋਂ ਹੱਥ ਪੈਰ ਸੁੰਨ ਲੱਗ ਰਹੇ ਨੇ। ਬਟ ਜਦੋਂ ਮੈਂ ਮੂਵਮੈਂਟ ਕਰਾ ਕੇ ਦੇਖੀ ਤਾਂ ਮੂਵਮੈਂਟ ਤਾਂ ਵੈਸੇ ਉਹਨਾਂ ਦੀ ਹੋ ਰਹੀ ਸੀਗੀ, ਬਟ ਨੱਕ ਤੇ ਕਾਫੀ ਜ਼ਿਆਦਾ ਲੈਸਰੇਸ਼ਨ ਹੈ। ਇਸ ਕਰਕੇ ਆਪਾਂ ਉਹਨਾਂ ਨੂੰ ਰੈਫਰ ਕੀਤਾ ਹੈਗਾ ਜੀਐਮਸੀਐਚ ਬੱਤੀ, ਕਿਉਂਕਿ ਉਹਨਾਂ ਨੂੰ ਈਐਨਟੀ ਓਪੀਨੀਅਨ ਚਾਹੀਦਾ ਰਹੇਗਾ ਤੇ ਆਈਸ ਬਹੁਤ ਜ਼ਿਆਦਾ ਸਵੈਲਿੰਗ ਹੈ, ਤਾਂ ਮੋਸਟ ਲਾਈਕਲੀ ਸਰਜਨ ਓਪੀਨੀਅਨ ਵੀ ਚਾਹੀਦਾ ਹੋਏਗਾ। ਤੇ ਜਿਵੇਂ ਉਹ ਲਿੰਬਸ ਮੂਵ ਨਹੀਂ ਕਰ ਪਾ ਰਹੇ ਤਾਂ ਉਹਨਾਂ ਨੂੰ ਆਪਾਂ ਨੂੰ ਆਰਥੋ ਓਪੀਨੀਅਨ ਵੀ ਚਾਹੀਦਾ ਤੇ ਪੇਸ਼ੈਂਟ ਇਸ ਲਈ ਆਪਾਂ ਰੈਫਰ ਕੀਤਾ ਹੈ।